ਜੀ ਵੀਰ ਜੀ, ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਆਪਣੇ ਕੋਲ ਅੱਜ ਤਿੰਨ ਝੋਟੀਆਂ ਫਾਰਮ ਤੇ ਪਹੁੰਚੀਆਂ ਨੇ ਤੇ ਇਹ ਬਿਲਕੁਲ ਸੂਈਆਂ ਸਵਾਈਆਂ ਤਾਜ਼ੀਆਂ ਬਿਲਕੁਲ। ਤੇ ਬਾਕੀ ਜਗਦੀਪ ਭਾਈ ਉਹਨਾਂ ਨਾਲ ਕਰਦੇ ਆ ਗੱਲਬਾਤ ਤੇ ਲੈਂਦੇ ਆ ਡਿਟੇਲ। ਤੇ ਟੌਪ ਕਲਾਸ ਆ, ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਝੋਟੀਆਂ ਦਾ। ਤੇ ਬਾਕੀ ਬਾਈ ਜੀ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵਧੀਆ ਬਾਈ ਜੀ।
ਬਾਕੀ ਸਭ ਤੋਂ ਜਗਦੀਪ ਡੇਅਰੀ ਫਾਰਮ ਵੇਖਣ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜਾ ਇੰਨਾ ਪਿਆਰ ਸਾਨੂੰ ਬਖਸ਼ਿਆ ਵੀਰੇ।
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਤੇ ਬਾਕੀ ਇਹਨਾਂ ਵੀ ਚਲੋ ਜਿਵੇਂ ਜਿਵੇਂ ਮਾਲ ਲੋਡ ਨਵੇਂ ਤੋਂ ਨਵਾਂ ਆਉਂਦਾ ਵੀਰੇ, ਉਵੇਂ ਉਵੇਂ ਪਾਈ ਜਾਈਦੀ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਹਾਂਜੀ।
ਤੇ ਅੱਜ ਸਾਡੇ ਕੋਲ ਇਹ ਪਲੂਣ ਝੋਟੀ ਆ ਵੀਰੇ।
ਹਾਂਜੀ ਬਾਈ ਜੀ।
ਤੇ ਮਤਲਬ ਵੀ ਪਿਓਰ ਬਰੀਡਰ ਹੈ ਵੀਰ ਜੀ ਦੀਆਂ।
ਹਾਂਜੀ ਹਾਂਜੀ।
ਤੇ ਮਗਰ ਕੱਟੀ ਵੀ ਬਰੀਡਰ ਦੀ ਜਿਹੜੀ ਹੈ।
ਅੱਛਾ, ਮਗਰ ਕੱਟੀ ਆ ਗਈ ਬਾਈ ਜੀ।
ਹਾਂਜੀ ਹਾਂਜੀ ਜੀ।
ਤੇ ਬਾਕੀ ਝੋਟੀ ਵੀ ਟੌਪ ਕਲਾਸ ਹੈ ਬਾਈ ਜੀ।
ਇਹ ਅਰਜਨ ਕੁੰਗੜ ਦੀ ਹੈ ਵੀਰੇ ਦੀਆਂ।
ਅੱਛਾ ਜੀ, ਅਰਜਨ ਕੁੰਗੜ ਦੀ।
ਹਾਂਜੀ ਹਾਂਜੀ।
ਇਹ ਫਿਰ ਅਰਜਨ ਕੁੰਗੜ ਦੀ ਹੈ ਬਾਈ ਜੀ, ਹੈਂ?
ਹਾਂਜੀ ਹਾਂਜੀ ਜੀ।
ਤੇ ਮਗਰ ਕੱਟੀ ਦਾ ਕੋਈ ਪਤਾ ਸੀਮਨ ਦਾ ਬਾਈ ਜੀ?
ਕੱਟੀ ਵੀਰ ਜੀ ਦੂਜਾ ਕੱਟੀ ਵੀ ਅਰਜਨ ਕੁੰਗੜ ਦੀ ਆਈ ਹੈ ਦੁਨੀਆ, ਸੇਮ ਹੀ ਦੂਜਾ ਦਾ।
ਅੱਛਾ, ਸੇਮ ਹੀ ਸੀਮਨ ਆਇਆ।
ਮੈਂ ਨਾ ਕੁਆਲਿਟੀ 'ਚ ਕੋਈ ਫਰਕ ਨਹੀਂ ਹੈਗਾ ਵੀਰ ਜੀ, ਜਿਹੜੀ ਗੱਲ ਕਰਨੀ ਹੈ।
ਮੈਂ ਨਾ ਬਾਈ ਜੀ, ਮੰਨਣ ਵਾਲੀ ਗੱਲ ਹੈ ਬਾਈ ਜੀ, ਬਿਲਕੁਲ।
ਬਾਕੀ ਵੀਰ ਕਹਿ ਤੇ ਦਈ ਨਾ ਬਰੀਡਾਂ, ਬਰੀਡਾਂ ਦਾ ਇੱਥੋਂ ਪਤਾ ਲੱਗਦਾ ਵੀਰੇ ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਹਾਂਜੀ। ਬਾਕੀ ਜਿਹੜੇ ਕੱਟੀ ਦੇ ਬਿਲਕੁਲ ਹੱਡ ਪੈਰ ਜਿਹੜੇ ਬਿਲਕੁਲ ਖੁੱਲੇ ਖਾਲੇ ਆ, ਬਿਲਕੁਲ ਮਾਂ ਦੇ ਕੇ, ਸਹੀ ਗੱਲ ਹੈ ਬਾਈ ਜੀ।
ਤੇ ਮੈਂ ਨਾ ਐ ਮਾਂ ਤੇ ਗਏ ਵੀਰ ਜੀ ਜਿਹੜੀ ਗੱਲ ਹੈ। ਹਾਂਜੀ ਹਾਂਜੀ
ਤੇ ਬਾਕੀ ਸਿੰਗ ਸੁੰਗ ਦੀ ਕੁਆਲਿਟੀ ਤੇ ਬਾਕੀ ਜੇ ਥਣਾਂ ਦੀ ਗੱਲ ਕਰ ਲਈਏ, ਬਿਲਕੁਲ ਨੋਕ ਵਾਲਾ ਥਣ ਆ ਗਿਆ।
ਹਾਂਜੀ ਹਾਂਜੀ।
ਤੇ ਮਿਲਕ ਪੁਆਇੰਟ ਤੇ ਵੇਖ ਲਓ ਜੀ, ਬਿਲਕੁਲ ਐ ਮੋਟੀ ਮੋਟੀ ਲੱਗੀ ਹੈ ਇਹਨੂੰ।
ਬਾਕੀ ਸਭ ਤੋਂ ਵੱਡੀ ਗੱਲ ਵੀਰੇ, ਮੇਰੀ ਕੱਟੀ ਦੀ 4.5 ਕਿਲੋ ਗਾੜੀ ਆ, 4.5 ਕਿਲੋ ਗਾੜੀ ਗਾੜੀ ਆ ਬਲੂਨ ਕੱਟੀ ਦੀ।
ਹਾਂਜੀ ਬਾਈ ਜੀ। 4.5 ਕਿਲੋ। ਸਹੀ ਗੱਲ ਹੈ ਬਾਈ ਜੀ।
ਇਹ ਨਹੀਂ ਤੇ 100 ਚੋਂ ਕੋਈ ਵਿਰਲੀ ਮੈਂਹ ਦਿੰਦੀ ਆ ਵੀਰੇ, 2-2.5 ਕਿਲੋ ਦੇ ਜਾ ਕੇ ਬੱਸ ਹੋ ਜਾਣੀ ਆ ਜਾਂ ਕਿਤੇ ਦੀਆਂ।
ਹਾਂਜੀ ਹਾਂਜੀ ਬਾਈ, ਬਿਲਕੁਲ
ਤੇ ਬਾਕੀ ਸੱਕ ਜੇ ਵੀਰ ਭਰਾ ਨੇ ਲੈਣੀ ਉਹ ਗਾੜੀ ਮੈਂ ਵੱਖਰੀ ਮਿੰਟ ਚੋ ਕੇ ਤਸੱਲੀ ਕਰ ਸਕਦਾ ਵੀਰੇ।
ਤਸੱਲੀ।
ਹਾਂਜੀ ਜੀ।
ਤੇ ਬਾਕੀ ਦੁੱਧ ਕਿੰਨਾ ਬਾਈ ਜੀ?
ਦੁੱਧ ਐਟਮ ਦੇ ਵੀਰੇ ਕੱਟੀ ਕੋ ਐ ਕੰਡੇ ਵਾਲਾ ਜਿਹੜਾ ਠੰਡਾ ਕਰਕੇ ਦੁੱਧ 19 ਕਿਲੋ ਦੁੱਧ ਹੋਊਗਾ ਜੀ, 19 ਕਿਲੋ ਪਾਣੀ ਵਰਗਾ ਦੁੱਧ ਹੋਊਗਾ ਵੀਰੇ ਦੁਨੀਆ।
ਬਿਲਕੁਲ 19 ਕਿਲੋ ਕੰਡੇ ਤੇ ਚਾੜ ਕੇ। ਸਹੀ ਗੱਲ ਹੈ। ਬਾਕੀ ਕੱਦ ਕੁੱਦ ਤੇ ਬਾਡੀ ਬੋਡੀ ਬਹੁਤ ਵਧੀਆ, ਮਤਲਬ ਲੈਂਥ ਲੂੰਥ ਬਹੁਤ ਚੰਗੀ ਆ। ਤੇ ਖੋਲ ਕੇ ਤੋਰ ਦੇ ਬਾਈ ਫਿਰ ਇੱਕ ਵਾਰੀ ਇਹਨੂੰ।
ਤਿਆਰ ਦੁੱਧ ਦੇ ਵੀਰੇ ਚੜੀ ਪਈ ਰਹਿੰਦੀ ਆ।
ਤੇ ਦੇਖੋ ਜੀ, ਬਾਕੀ ਇੱਕ ਵਾਰੀ ਥਣ ਦੀ ਕੁਆਲਿਟੀ ਫੇਰ ਦਿਖਾ ਦਿੰਦੇ ਆ। ਦੇਖੋ, ਬਿਲਕੁਲ ਨੋਕ ਵਾਲਾ ਥਣ ਐ ਬਿਲਕੁਲ। ਤੇ ਬਾਕੀ ਖੋਲ ਕੇ ਦਿਖਾ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਬਾਕੀ ਪਿੱਠ ਪੁੜਾ ਤੇ ਕੁਆਲਿਟੀ ਅਡਰ ਦੀ ਬਿਲਕੁਲ ਐ ਫਿਟਿੰਗ ਵਾਲੀ ਆ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ। ਤੇ ਬਾਕੀ ਘੁਮਾ ਦੇ, ਘੁਮਾ ਦਿਓ ਬਾਈ। ਬਾਕੀ ਹਾਈਟ ਲੈਂਥ ਤੇ ਲੰਬਾਈ ਬੇਲ ਦੀ ਕਾਫੀ ਲੰਬੀ ਆ ਤੇ ਪਿੱਠ ਪੁੜੇ ਦੀ ਬਹੁਤ ਚੌੜੀ ਚੌੜੀ ਆ। ਤੇ 19 ਕਿਲੋ ਬਾਈ ਜੀ ਫਿਰ ਦੁੱਧ ਬਿਲਕੁਲ ਐ ਕੰਡੇ ਤੇ ਚਾੜਵਾ,
ਐ ਠੰਡਾ ਕਰਕੇ ਨਾਪ ਕੇ ਦੁੱਧ ਵੀਰੇ ਜੀ।
ਤੇ ਕਿੰਨਾ ਕੁ ਚਵਾ ਜਾਏਗੀ ਫਿਰ?
ਦੁੱਧ ਵੀਰੇ ਜੀ ਅੱਜ ਦੀ ਘੜੀ 'ਚ ਕਿੰਨਾ ਦੁੱਧ ਹੈਗਾ ਆ ਉਹਦੀ ਗੱਲ ਕਰ ਸਕਦੇ ਅਗਲੇ ਘਰ ਵੇਖੋ ਮਤਲਬ ਵੀ ਸੇਵਾ ਤੇ ਡਿਪੈਂਡ ਹੈ, ਸਾਡੇ ਘਰ ਦੋ ਟਾਈਮ ਤਸੱਲੀ ਕਰਕੇ 19 ਕਿਲੋ ਦੁੱਧ ਚੋ ਸਕਦਾ ਵੀਰੇ।
ਉਹਦੀ ਗੱਲ ਕਰੀਏ ਫਿਰ। ਬਾਕੀ ਸੇਵਾ ਦਾ ਵੀ ਡਿਪੈਂਡ ਹੁੰਦਾ ਨਾ। ਮੈਂ ਤਸੱਲੀ ਕਰਕੇ ਖੜੇ ਕੋਈ। ਤੇ ਮੁੱਲ ਫਿਰ ਬਾਈ ਜੀ?
ਮੁੱਲ ਤੇ ਵੀਰੇ ਜੇ ਤੇ ਮਤਲਬ ਇਹੋ ਜਿਹੀ ਝੋਟੀ ਦੀ ਕੀਮਤ ਦੀ ਕਰੀਏ ਗੱਲ, ਮਤਲਬ 3, 3.5, 4 ਲੱਖ ਦੀ, ਪਰ ਕੀਮਤ ਨਹੀਂ ਆਪਾਂ ਮੰਗਣੀ, ਆਪਾਂ 2,35,000 ਦੀ ਦੇ ਦਾਂਗੇ ਵੀਰੇ।
2,35,000 ਦੀ ਹੋ ਜੂ ਕੋਈ ਮਾਣ ਤਾਨ ਬਾਈ ਜੀ?
2,35,000 ਦੀ ਦੇ ਦਾਂਗੇ ਵੀਰੇ, 1000 2000 ਦਾ ਕਰ ਦਾਂਗੇ ਵੀਰੇ ਤੁਹਾਨੂੰ।
ਮੈਂ ਨਾ ਉਤਲਾ ਛੱਡ ਦਈਏ ਬਾਈ ਜੀ।
ਚਲੋ ਦੇ ਦਾਂਗੇ, 2,30,000 ਦੀ ਦੇ ਦਾਂਗੇ ਵੀਰੇ।
2,30,000 ਦੀ। ਵੇਖੋ ਜੀ, ਇੱਕ ਵਾਰੀ ਫੇਰ ਦਿਖਾ ਦਿੰਦੇ ਆ ਕੁਆਲਿਟੀ ਕੁਆਲਿਟੀ ਅਡਰ ਦੀ ਤੇ ਥਣ ਦੀ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ।
30,000 ਦੀ ਦੇ ਦਾਂਗੇ ਵੀਰੇ।
ਬਿਲਕੁਲ ਨੋਕ ਵਾਲਾ ਥਣ ਲੱਗਾ ਵਾ।
ਹਾਂਜੀ।
ਤੇ ਬਾਕੀ ਕੱਦ ਕੁੱਦ ਦੀ ਬਹੁਤ ਆ।
ਹਾਂਜੀ।
ਤੇ ਮਤਲਬ ਕਿਸੇ ਗੱਲੋਂ ਨਿੰਦਣ ਵਾਲੀ ਝੋਟੀ ਨਹੀਂ ਤੇ ਭਾਅ ਵੀ ਬਿਲਕੁਲ ਬਾਈ ਜੀ ਨਾਲ ਬਿਲਕੁਲ ਜਾਇਜ਼ ਦੱਸਿਆ ਵਾ।
ਹਾਂਜੀ।
ਤੇ 2,35,000 ਮੁੱਲ ਆ ਤੇ 5000 ਛੋੜ ਤੇ 30 ਦੀ।
ਹਾਂਜੀ। ਮਗਰ ਵੀ ਕੱਟੀ ਵੀ ਡਬਲ, ਦੋ ਮਈਆਂ ਵੀਰੇ ਜਿਹੜੀ ਗੱਲ ਕਰਦਾ ਵੀਰੇ।
ਮਗਰ ਵੀ ਕੱਟੀ, ਡਬਲ ਫਾਇਦਾ ਬਾਈ ਜੀ। ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ
ਬਾਕੀ ਬਿਲਕੁਲ ਦੋਵੇਂ ਸੀਮਨ ਇੱਕੋ ਜਿਹੇ ਆ, ਜਿਹੜੇ ਜਿਹੜੇ ਹੈਗੀ ਆ ਮਾਂ ਤੇ ਉਹ ਕੱਟੀ ਦਾ ਗਾੜੀ ਸੀਮਨ ਆ।
ਹਾਂਜੀ
ਤੇ ਅੱਗੇ ਆ ਗਈ ਫਿਰ ਬਾਈ ਜੀ।
ਹਾਂਜੀ। ਇਹ ਵੀਰੇ 4 ਦਿਨ ਕੱਟੀ ਆ, ਪਲੂਣ ਕੱਟੀ ਆ।
ਹਾਂਜੀ ਬਾਈ ਜੀ।
ਇਹਦੇ ਕੋਲ 15 ਕਿਲੋ ਦੁੱਧ ਆ ਟਾਈਮ ਤਿਆਰ ਹੈ ਵੀਰੇ।
15 ਕਿਲੋ।
15 ਕਿਲੋ ਵੀਰੇ।
ਮਗਰ ਕੀ ਆ ਗਿਆ ਬਾਈ ਜੀ ਇਹਦੇ?
ਇਹਦੇ ਮਗਰ ਵੀ ਕੱਟੀ ਆ ਕੇ ਕੱਟੀਆਂ ਆਈਆਂ ਵੀਰੇ ਦੀਆਂ।
ਅੱਛਾ ਜੀ, ਕੱਟੀਆਂ ਵਾਲਾ ਆ ਗਿਆ ਸਿਸਟਮ ਅੱਜ ਹੈ।
ਹਾਂਜੀ ਹਾਂਜੀ।
ਤੇ ਬਾਕੀ ਦੇਖੋ ਜੀ, ਕੱਟੀ ਪਲੂਣ ਕੱਟੀ ਜਿਹਨੂੰ ਕਹਿ ਦਿੰਦੇ ਨੇ, ਤੇ 15 ਕਿਲੋ ਦੁੱਧ ਲਈ ਫਿਰਦੀ ਹੈ ਕੱਟੀ।
ਹਾਂਜੀ ਹਾਂਜੀ।
ਤੇ ਬਾਕੀ ਇੱਕ ਵਾਰੀ ਘੁਮਾ ਕੇ ਕੈਮਰਾ ਦਿਖਾ ਦਿੰਦੇ ਤੇ ਬਾਕੀ ਬਾਈ ਉਹਨਾਂ ਨੂੰ ਪੁੱਛ ਲੈਂਦੇ ਆ। ਤੇ ਹੁਣ ਮੌਕੇ ਤੇ ਬਿਲਕੁਲ ਬਾਈ ਜੀ 15 ਕਿਲੋ ਬਿਲਕੁਲ ਤਿਆਰ ਆ।
15 ਕਿਲੋ ਨੈਟ ਤਿਆਰ ਹੈ ਵੀਰੇ ਜਿਹੜੀ।
ਅੱਛਾ ਜੀ, ਬਿਲਕੁਲ ਐਂ ਕੰਡੇ ਤੇ ਚਾੜਵਾ ਤੇ ਤੋਰੀਏ ਫਿਰ ਖੋਲ ਕੇ ਬਾਈ ਜੀ।
ਹਾਂਜੀ ਹਾਂਜੀ। ਕੰਡੇ ਤੇ ਚਾਰ ਨਾਲ ਜੀ। ਹਾਂ, ਤੋਰ ਦੋ।
ਦੇਖੋ ਜੀ, ਨਹੀਂ ਜੰਮਦੀਆਂ ਘਰ ਘਰ ਪਲੂਣ ਕੱਟੀਆਂ। ਤੇ ਬਾਕੀ ਗੱਲ ਸੇਵਾ ਦੀ ਆ ਜਾਂਦੀ ਆ, ਤੇ ਦੁੱਧ ਦੀਆਂ ਤੇ ਦਾਣੇ ਦੀਆਂ ਪਲੀਆਂ ਨੇ। ਤੇ ਬਾਕੀ ਥਣ ਦੀ ਕੁਆਲਿਟੀ ਬਹੁਤ ਚੰਗੀ ਹੈ ਇਹਦੀ ਵੀ, ਤੇ ਅਡਰ ਦੀ ਕੁਆਲਿਟੀ ਬਿਲਕੁਲ ਐ ਫਾੜੀ ਵਾਲਾ ਚੱਡਾ ਜਿਹਨੂੰ ਕਹਿੰਦੇ ਨੇ, ਤੇ ਬਿਲਕੁਲ ਫਿਟਿੰਗ ਵਾਲਾ। ਘੁਮਾ ਦੇ ਘੁਮਾ ਦੇ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਵੀ। ਬਾਕੀ ਤੋਰਾ ਤਾਰਾ ਬਹੁਤ ਚੰਗਾ ਵਾ। ਤੇ ਬਾਈ ਬਿਲਕੁਲ ਐ ਚਵਾ ਚਵੂ ਬਿਲਕੁਲ ਐ ਪੋਲਾ ਬਿਲਕੁਲ।
ਓਕੇ ਓਕੇ, ਐ ਚੋਣ ਚਾਣ ਵਧੀਆ ਵੀਰੇ ਜੀ, 2-2.5 ਕਿਲੋ, 2.5 ਕਿਲੋ ਦੀ ਗਾੜੀ ਹੋਊਗੀ ਵੀਰੇ।
2-2.5 ਕਿਲੋ ਦੀ ਗਾੜੀ।
ਹਾਂਜੀ ਹਾਂਜੀ।
ਤੇ ਫਿਰ ਇਹਦਾ ਮੁੱਲ ਬਾਈ ਜੀ?
ਇਹਦਾ 2,05,000 ਦੀ ਦੇ ਦਾਂਗੇ ਵੀਰੇ ਜੀ।
2.5 ਦੀ ਹੋ ਜਾਊਗਾ ਮਾਨਤਾਨ ਬਾਈ ਜੀ?
2.5 ਦੀ ਦੇ ਦਾਂਗੇ ਵੀਰੇ। ਇਹ ਛੱਡ ਦਾਂਗੇ ਹਜ਼ਾਰ ਖੰਡ ਵੀਰੇ ਜੀ।
ਮੈਂ ਨਾ ਪੂਰੇ ਦੀ ਜਾਣ ਦੋ ਬਾਈ ਜੀ।
ਦੇ ਦਾਂਗੇ 2 ਲੱਖ ਦੀ ਵੀਰੇ, ਚੈਂਪੀਅਨ ਕੱਟੀ ਆ ਵੀਰੇ
ਮੈਂ ਨਾ 2 ਲੱਖ ਦੀ ਕੱਟੀ ਆ ਗਈ, ਬਿਲਕੁਲ ਥਣ ਦੀ ਕੁਆਲਿਟੀ ਤੇ ਹਾਂ ਬਿਲਕੁਲ ਫਿਟਿੰਗ ਵਾਲਾ ਜਿਹਨੂੰ ਕਹਿੰਦੇ ਚੱਡਾ।
ਬਾਹਲੀ ਅਸਲ ਹੈ ਕੱਟੀ ਵੀਰੇ ਮੇਰੀ। ਹਾਂਜੀ।
ਤੇ ਬਾਕੀ ਚੈਂਪੀਅਨ ਕੱਟੀ ਆ ਗਈ ਤੇ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਫਿਰ 3 ਨੰਬਰ ਤੇ।
ਅੱਗੇ ਦੂਜਾ ਦੂਜਾ ਸੂਆ ਵੀਰੇ।
ਅੱਛਾ ਜੀ।
ਤੇ ਇਹਨੂੰ ਸੂਈ ਨੂੰ ਅੱਜ ਹੋ ਗਏ ਵੀਰੇ ਦੂਜੇ ਦਾ 8 ਦਿਨ ਹੋ ਗਏ ਆ। ਕੱਟੀ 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 ਮਗਰ ਆ।
ਹਾਂ ਹਾਂ ਹਾਂਜੀ, ਥੋੜਾ ਕੈਮਰੇ ਤੋਂ ਡਰਦੀ ਹੈ ਬਾਈ ਜੀ। ਹੈਂ,
ਹਾਂ, ਕਿ ਐ ਜੈਡ ਬਲੈਕ ਜਾਮਨ ਵਰਗੀ ਵੀਰੇ ਤੁਸੀਂ ਆ।
ਮੈਂ ਨਾ ਬਿਲਕੁਲ ਐ ਬਿਲਕੁਲ ਕਾਗਜ਼ ਵਰਗੀ ਇਹਨੂੰ ਕਹਿੰਦੇ ਨੇ।
ਖੋਲੇ ਵੀਰੇ ਨੂੰ।
ਖੋਲੋ ਬਾਈ ਜੀ ਇਹਨੂੰ। ਤੇ ਬਾਕੀ ਕੁਆਲਿਟੀ ਅੱਗੇ ਦਿਖਾ ਦਿੰਦੇ ਆ। ਤੇ ਬਿਲਕੁਲ ਫਿਟਿੰਗ ਵਾਲਾ ਚੱਡਾ ਤੇ ਨੋਕ ਵਾਲਾ ਥਣ।
ਹਾਂਜੀ ਹਾਂਜੀ। ਬਾਕੀ ਭਾਅ ਇਹਦਾ ਜਾਇਜ਼ ਹੀ ਹੈ ਵੀਰੇ ਤੁਸੀਂ।
ਬਿਲਕੁਲ ਜਾਇਜ਼ ਬਾਈ।
ਜਾਇਜ਼ ਜਾਇਜ਼ ਵੀਰੇ।
ਮੈਂ ਨਾ ਕਿਆ ਬਾਤ, ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਹਾਂਜੀ।
ਤੇ ਤੋਰ ਦੇ ਬਾਈ, ਤੋਰ ਦੇ ਫਿਰ। ਬਾਕੀ ਜਿਹੜੀ ਜੇ ਕੁਆਲਿਟੀ ਦੀ ਗੱਲ ਕਰ ਲਈਏ ਤੇ ਬਿਲਕੁਲ ਐ ਫਿਟਿੰਗ ਫੁਟਿੰਗ ਵਾਲਾ ਅਡਰ ਲੱਗਾ ਇਹਨੂੰ, ਤੇ ਥਣ ਬਿਲਕੁਲ ਨੋਕ ਵਾਲਾ ਆ ਗਿਆ ਇਹਦਾ ਵੀ, ਤੇ ਪਿੱਠ ਪੁੜੇ ਦੀ ਬਿਲਕੁਲ ਜੈਡ ਬਲੈਕ ਜਿਹਨੂੰ ਕਹਿੰਦੇ ਨੇ। ਤੇ ਐ ਬਿਲਕੁਲ ਕਾਗਜ਼ ਵਰਗੀ ਕੱਟੀ ਆ।
ਤੇ ਦੁੱਧ ਕਿੰਨਾ ਬਾਈ ਜੀ ਇਹਦੇ ਥੱਲੇ ਫਿਰ?
ਦੁੱਧ ਇਹਦੇ ਕੋਲ 12 ਕਿਲੋ ਹੈਗਾ ਵੀਰੇ ਜੀ, 12 ਕਿਲੋ ਵੀਰੇ।
12 ਕਿਲੋ। 12 ਕਿਲੋ। ਤੇ ਭਾਅ ਫਿਰ ਬਾਈ ਜੀ ਇਹਦਾ?
ਭਾ 1,55,000 ਦੀ ਦੇ ਦਾਂਗੇ ਵੀਰੇ।
ਬਿਲਕੁਲ ਜਾਇਜ਼ ਆ।
ਜਾਇਜ਼ ਵੀਰੇ।
ਇੱਕ ਵਜੇ ਕੋਈ ਛੋਟ ਛਾੜ
ਕਰ ਦਾਂਗੇ ਹਜ਼ਾਰ ਦੋ ਹਜ਼ਾਰ ਦਾ ਇਹਦੇ ਮਾਣ ਤਾਣ ਕਰ ਦਾਂਗੇ ਵੀਰੇ।
ਮੈਂ ਨਾ ਡੇਢ ਦੀ ਜਾਂਦੀ ਹੈ ਪੂਰੀ।
ਦੇ ਦਾਂਗੇ ਵੀਰੇ।
ਦੇਖੋ ਜੀ, ਡੇਢ ਦਾ ਭਾਅ ਆ ਗਿਆ ਤੇ ਪਲੂਣ ਕੱਟੀ ਬਿਲਕੁਲ ਬਿਲਕੁਲ ਜੈਡ ਬਲੈਕ। ਬਾਕੀ ਨੋਕਲਾ ਥਣ ਆ ਤੇ ਥੋੜਾ ਕੈਮਰੇ ਤੋਂ ਡਰਦੀ। ਤੇ ਮਗਰ ਕੀ ਆ ਗਿਆ ਬਾਈ ਜੀ? ਕੱਟਾ?
ਮਗਰ ਵੀ ਕੱਟੀ ਵੀਰੇ, ਕੱਟੀ ਕੱਟੀ ਵੀ ਐ ਜੈਡ ਬਲੈਕ ਵੀਰੇ, ਜਾਮ ਵਰਗੀ ਤੇ ਮੇਰੀ ਗੱਲ ਕਰਨਾ ਜੀ।
ਕੱਟੀ। ਮੈਂ ਨਾ ਕੱਟੀ ਵੀ ਫੁੱਲ ਬਰੀਡ, ਜਾਮਨ ਵਰਗੀ ਕੱਟੀ ਆ ਗਈ ਜੀ।
ਫੁੱਲ ਬਰੀਡ ਐ, ਜਾਮ ਵਰਗੀ ਵੀਰੇ ਹਾਂਜੀ।
ਇਹੋ ਨਸਲਾਂ ਦਾ ਮੁੱਲ ਤੇ ਅੱਜ ਤਿੰਨੇ ਕੱਟੀਆਂ ਵਾਲੀਆਂ ਜੋ।
ਅੱਜ ਤਿੰਨੇ ਵਾਲੇ ਕੱਟੀਆਂ ਵੀਰ ਜੀ ਦੀਆਂ ਤੇ ਐ ਵੀਰੇ ਦੁੱਧ ਵਾਲੇ ਵੀਰੇ ਵਿਕਦੀਆਂ ਨੇ ਨਹਿਰਾਂ ਵਾਲੀਆਂ।
ਸਹੀ ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ। ਮੈਂ ਨਾ ਡਬਲ ਫਾਇਦਾ ਹੋ ਜਾਊਗਾ ਜੀ। ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਦੁੱਧ ਦਾ ਰਿਕਾਰਡ ਵੀ ਬਹੁਤ ਚੰਗਾ ਵਾ ਤੇ ਬਿਲਕੁਲ ਐ ਤਸੱਲੀ ਕਰਕੇ ਖੜੋ ਬਿਲਕੁਲ।
ਹਾਂਜੀ ਹਾਂਜੀ
ਤੇ ਬਾਕੀ ਬਾਈ ਉਹਨਾਂ ਦੀ ਗਰੰਟੀ ਆ, ਤੇ ਜੇ ਕੋਈ ਆਨਲਾਈਨ ਵੀਰ ਭਰਾ ਮੰਗਾ ਲੈਂਦਾ ਵਾ ਤੇ ਥਣਾਂ ਥੁਣਾਂ ਦੀ ਬਿਲਕੁਲ ਓਕੇ ਗਰੰਟੀ ਹੋਊਗੀ।
ਹਾਂਜੀ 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 ਵੀਰੇ।
ਤੇ ਹੋਰ ਬਾਈ ਜੀ ਫਿਰ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ ਵੀਰੇ, ਵਧੀਆ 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 ਵੀਰੇ। ਹਾਂ, ਕਿਰਪਾ ਦੇ ਮਾਲਕ ਦੀ ਵੀਰੇ।
ਤੇ ਦੋ ਫਿਰ ਕਰ ਲਈਆਂ ਨੇ ਲੋਡ ਹੈ?
ਹਾਂ, ਦੋ ਗਾਂ ਤੇ ਮੈਂ ਹੁਣੇ ਸੇਲ ਹੋਈ ਵੀਰੇ, ਕੱਲ੍ਹ ਹੀ ਚਾਰ ਪੰਜ ਮੱਝਾਂ ਜ਼ਰੂਰ ਦੀਆਂ।
ਠੀਕ ਹੈ, ਠੀਕ ਹੈ। ਕੱਲ੍ਹ ਚਾਰ ਪੰਜ ਵੇਚੀਆਂ ਤੇ ਦੋ ਅੱਜ ਵੇਚਤੀਆਂ ਨੇ।
ਹਾਂਜੀ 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 ਹਾਂਜੀ।
ਤੇ ਚਲੋ ਵਧੀਆ ਗੱਲ ਹੈ। ਹੋਰ ਬਾਈ ਫਿਰ?
ਵਧੀਆ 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 ਵੀਰ ਜੀ।
ਤੇ ਐਡਰੈਸ ਦੱਸ ਦਿਓ ਬਾਈ ਆਪਣਾ।
ਐਡਰੈਸ ਸ਼ੁਭ ਨਾਮ ਜਗਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ 5 ਕਿਲੋਮੀਟਰ ਪੈਂਦਾ ਵੀਰ ਜੀ ਆ।
ਹਾਂਜੀ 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 ਹਾਂਜੀ।
ਅੰਮ੍ਰਿਤਸਰ ਤੋਂ ਇੱਥੋਂ ਦਾ 30-35 ਕਿਲੋਮੀਟਰ ਪੈਂਦਾ ਵੀਰੇ ਜੀ, ਪਰ ਬਟਾਲਾ ਵੀ 30-35 ਕਿਲੋਮੀਟਰ ਪੈਂਦਾ ਜੀ ਵਿਚਕਾਰ ਦੇ।
ਠੀਕ ਹੈ, ਠੀਕ ਹੈ। ਵਿਚਕਾਰ ਜੇ ਆ ਗਏ ਆਪਾਂ ਫਿਰ, ਹੈਂ।
ਹਾਂਜੀ, ਤੇ ਫੋਨ ਨੰਬਰ 9776615127 ਦੇ ਵੀਰ ਜੀ।
ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਹਾਂਜੀ, ਵਧੀਆ ਵਧੀਆ ਵੀਰ ਜੀ, ਬਸ ਗੁਰੂ ਰਾਮਦਾਸ ਦੀ ਕਿਰਪਾ ਜੀ ਵੀਰ ਜੀ ਮਹਾਰਾਜ ਦੀ।
ਤੇ ਹੋਰ ਸੁਣਾਓ ਬਾਈ ਜੀ? ਐ ਵਧੀਆ ਕੰਮ ਕਾਰ? ਚਲੋ ਵਧੀਆ ਵਧੀਆ, ਇੱਦਾਂ ਚਲੋ ਮਹਾਰਾਜ ਕਿਰਪਾ ਹੀ ਰੱਖੇ ਜੀ।
ਹਾਂਜੀ ਹਾਂਜੀ ਵੀਰ ਜੀ, ਮੈਂ ਨਾ ਆਨੰਦ ਬੱਝੇ ਜੇ ਭਾਈ ਵੀਰ ਜੀ ਗੱਲ।
ਤੇ ਹੋਰ ਸੁਣਾਓ ਫਿਰ? ਨਾਲੇ ਚਲੋ ਬਾਕੀ ਮਾਲ ਸਾਰਾ ਸਾਫ ਸੁਥਰਾ, ਇੱਕ ਵਾਰੀ ਫੇਰ ਦਿਖਾ ਦਿੰਦੇ ਆ।
ਨਹੀਂ, ਆਪਾਂ ਨੂੰ ਭਾਈ ਜਿੰਨਾ ਕੁ ਵੀ ਆ ਮਾਲ ਮਤਲਬ ਦੁੱਧ ਵਾਲਾ ਲੈ ਕੇ ਆਈਦਾ।
ਹਾਂਜੀ ਬਾਈ ਜੀ।
ਬਾਕੀ ਇੱਧਰ ਦੇਖੋ, ਜੇ ਆਪਾਂ ਇਹਦੇ ਥੱਲੇ 15 ਕਿਲੋ ਦੁੱਧ ਆਖਿਆ ਤੇ ਕਈ ਵਾਰੀ ਹੁੰਦਾ ਯਾਰ ਹਵਾ ਦੇ ਵਿੱਚ ਮਤਲਬ ਉਹਨਾਂ ਨੇ ਵਪਾਰੀਆਂ ਨੇ 15 ਕਿਲੋ ਦੁੱਧ ਆਖਤਾ, ਤੇ ਬਾਈ ਕੰਡਾ ਸਾਡੇ ਕੋਲ ਆ, ਇੱਥੇ ਤਸੱਲੀ ਕਰਕੇ ਲਵਾਂਗੇ।
ਹਾਂਜੀ ਬਾਈ ਜੀ। ਨਹੀਂ ਨਹੀਂ ਬਾਈ ਜੀ। ਹਾਂਜੀ ਬਾਈ ਜੀ।
ਜੇ 19 ਕਿਲੋ ਦੁੱਧ ਆਖਿਆ, ਇੱਥੇ ਤਸੱਲੀ ਕਰਕੇ 19 ਕਿਲੋ ਦੁੱਧ ਮਿਣ ਕੇ ਕੱਟੀ ਦੇ ਲਵਾਂਗੇ ਜੀ।
ਸਹੀ ਗੱਲ ਬਾਈ ਜੀ।
ਹਾਂਜੀ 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 ਹਾਂਜੀ,
ਬਾਕੀ ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ। ਤੇ ਠੀਕ ਹੈ ਬਾਈ ਜੀ ਫਿਰ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।